ਹਾਂਜੀ ਪੁੱਤਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿਵਰੀਤ ਕੌਰ ਧਾਲੀਵਾਲ ਹੈ ਜੀ।
ਅੱਛਾ, ਕੀ ਦਿੱਕਤ ਆਈ ਹੈ ਤੁਹਾਨੂੰ ਜਿਹੜਾ ਅੱਜ ਕਾਲਜ ਦੇ ਸਾਹਮਣੇ ਤੁਸੀਂ ਇੱਕ ਆਪਣੀ ਮੰਗ ਨੂੰ ਲੈ ਕੇ ਖੜੇ ਹੋ?
ਅਸੀਂ ਜੀ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਗਹਿਲ, ਜ਼ਿਲ੍ਹਾ ਬਰਨਾਲਾ ਦੀਆਂ ਵਿਦਿਆਰਥਣਾਂ ਵਾਂ। ਅਸੀਂ ਬੀਕਾਮ ਵਿਭਾਗ ਦੀਆਂ ਵਿਦਿਆਰਥਣਾਂ ਵਾਂ ਤੇ ਸਾਡੀ ਪ੍ਰੋਫੈਸਰ ਬਾਲਾ ਖੰਨਾ ਮੈਮ ਜੀ ਦੀ ਇਹਨਾਂ ਨੇ ਟ੍ਰਾਂਸਫਰ ਕਰਤੀ ਆ। ਉਹ ਵੀ ਇਹਨਾਂ ਨੇ ਮਤਲਬ ਸਾਨੂੰ ਨਹੀਂ ਪਤਾ ਵੀ ਕਿਵੇਂ ਕੀਤੀ, ਕਿਵੇਂ ਨਹੀਂ। ਸਾਰੀ ਗੱਲ ਹੁਣ ਸਾਰੀ ਕਮੇਟੀ ਮੂਹਰੇ ਨਿਕਲ ਕੇ ਆ ਚੁੱਕੀ ਆ, ਪਰ ਇਹ ਸਾਨੂੰ ਇਹੀ ਗੱਲ ਕਹਿ ਰਹੇ ਨੇ ਵੀ ਅਸੀਂ ਬਾਲਾ ਮੈਡਮ ਨੂੰ ਲਿਆ ਨਹੀਂ ਸਕਦੇ। ਪਰ ਜਿਹੜੇ ਇਹਨਾਂ ਨੇ ਹੁਣ ਨਵੇਂ ਪ੍ਰਿੰਸੀਪਲ ਇੱਥੇ ਅਪਾਇੰਟ ਕੀਤੇ ਨੇ, ਦੂਜੇ ਜਿਨ੍ਹਾਂ ਦੇ ਪ੍ਰਿੰਸੀਪਲ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਮੌਜੂਦਗੀ ਦੇ ਵਿੱਚ ਇਹਨਾਂ ਨੇ ਟ੍ਰਾਂਸਫਰ ਕੀਤੀ ਆ, ਉਹ ਮ- ਇਹਨਾਂ ਨੇ ਉਹਨਾਂ ਦੀ ਪ੍ਰਿੰਸੀਪਲ ਦੀ ਇਹਨਾਂ ਨੇ ਟ੍ਰਾਂਸਫਰ ਕਰਤੀ ਆ ਤੇ ਨਵੇਂ ਪ੍ਰਿੰਸੀਪਲ ਇੱਥੇ ਲੈ ਆਂਦੇ ਆ, ਤੇ ਉਹਨਾਂ ਦਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ ਜਿਹੜੇ ਹੁਣ ਵਾਲੇ ਪ੍ਰਿੰਸੀਪਲ ਨੇ। ਹਾਂਜੀ, ਸਾਰਾ ਕਸੂਰ ਮਾਲਵਿੰਦਰ ਸਰ ਦਾ ਆ, ਕਮੇਟੀ ਦਾ ਆ, ਜਿਹੜੀ ਪ੍ਰਸ਼ਾਸਨ ਹੋਰ ਇਹਨਾਂ ਦੇ ਨਾਲ ਜੁੜੀ ਆ, ਸਾਰਾ ਕਸੂਰ ਅਸੀਂ ਉਹਨਾਂ ਦੇ ਵਿੱਚ ਹੀ ਕੱਢਦੇ ਆ। ਤੇ ਬਾਕੀ ਸਾਡੀ ਇਹੀ ਮੰਗ ਆ ਵੀ ਸਾਡੇ ਬਾਲਾ ਮੈਮ ਨੂੰ ਇੱਥੇ ਵਾਪਸ ਲਿਆਂਦਾ ਜਾਵੇ। ਸਾਡੀ ਹੋਰ ਕੋਈ ਮੰਗ ਨਹੀਂ, ਕਿਉਂਕਿ ਸਾਡਾ ਹਫਤੇ ਦੀ ਪੜ੍ਹਾਈ ਸਾਡੀ ਆਲਰੇਡੀ ਖਰਾਬ ਹੋ ਚੁੱਕੀ ਆ। ਇਹਨਾਂ ਨੇ ਸਾਡੇ ਨਵੇਂ ਟੀਚਰ ਅਪਾਇੰਟ ਕੀਤੇ ਆ, ਉਹਨਾਂ ਨੇ ਸਾਨੂੰ ਕਿਹਾ ਵੀ ਉਹਨਾਂ ਕੋਲ ਪੜ੍ਹੋ। ਨੋ ਡਾਊਟ ਇਹਨਾਂ ਨੇ ਬਹੁਤ ਵਧੀਆ ਟੀਚਰ ਲਿਆਂਦੇ ਹੋਣਗੇ, ਸਾਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜਦੋਂ ਸਾਡੀ ਮੰਗ ਹੀ ਬਾਲਾ ਮੈਮ ਦੇ ਪੜ੍ਹਨ ਤੋਂ ਆ, ਅ ਸਾਨੂੰ ਇਹ ਲਿਖ ਕੇ ਦੇ ਦੇਣ ਵੀ ਹਾਂ ਵੀ ਜਿਹੜੇ ਨਵੇਂ ਟੀਚਰ ਇਹਨਾਂ ਨੇ ਅਪਾਇੰਟ ਕੀਤੇ ਆ, ਉਹ ਮੈਮ ਵੀ ਸਾਡੇ ਬਾਲਾ ਮੈਮ ਵਾਂਗੂ ਸਾਡੇ ਸਾਰੇ ਸਬਜੈਕਟ ਕਵਰ ਅਪ ਕਰਾਉਂਦੇ ਨੇ ਪੇਪਰ ਥਾਈ, ਤੇ ਸਾਡੇ ਸਾਰੇ ਟੈਸਟ ਰੈਗੂਲਰ ਬੇਸਿਸ ਤੇ ਲੈਂਦੇ ਨੇ, ਰਿਕਾਰਡ ਸਾਡਾ ਲੈਂਦੇ ਨੇ, ਤੇ ਸਾਡੇ ਨਾਲ ਪਲੱਸ ਐਕਸਟਰਾ ਜਿਹੜੀ ਐਕਟੀਵਿਟੀਜ਼ ਕਰਾਉਂਦੇ ਨੇ ਉਹ ਕਰਾਉਂਦੇ ਨੇ। ਸਾਨੂੰ ਰਿਟਨ ਚ ਪਰਮਿਸ਼ਨ ਲਿਖ ਕੇ ਦੇ ਦੇਣ, ਪਰ ਇਹਨਾਂ ਨੇ ਨਹੀਂ ਦਿੱਤੀ। ਅਸੀਂ ਇਹ ਗੱਲ ਵੀ ਰੱਖੀ ਸੀਗੀ ਸਰ ਖੁੰਨਾ ਕੋਲ, ਉਹ ਕਹਿੰਦੇ ਵੀ ਉਹ ਸਿਰਫ ਬਾਲਾ ਮੈਮ ਦੇ ਜਿਹੜੇ ਟਾਈਮ ਟੇਬਲ ਦੇ ਅਕੋਰਡਿੰਗ ਸਬਜੈਕਟ ਆਉਂਦੇ ਨੇ, ਸਿਰਫ ਉਹ ਮੈਡਮ ਉਹੀ ਪੜ੍ਹਾਉਣਗੇ। ਜਦੋਂ ਇਹ ਉਹੀ ਨਹੀਂ ਮੰਗ ਪੂਰੇ ਕਰਦੇ, ਕਿਵੇਂ ਅਸੀਂ ਕੰਪੈਰੀਜ਼ਨ ਕਰਦੇ ਜਿਹੜੇ ਇਹਨਾਂ ਨੇ ਨਵੇਂ ਟੀਚਰ ਸੱਦੇ ਤੇ ਬਾਲਾ ਮੈਮ ਦਾ? ਗੱਲ ਤਾਂ ਉਹਦੇ ਤੇ ਹੀ ਆ ਗਈ। ਬਸ ਸਾਡੀ ਤਾਂ ਇਹੀ ਮੰਗ ਆ ਵੀ ਸਾਡੇ ਬਾਲਾ ਮੈਮ ਲਿਆਂਦੇ ਜਾਣ, ਇਹ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਡਿਲੇ ਨਾ ਕਰੀ ਜਾਣ। ਸਾਨੂੰ ਅੱਜ ਦੇ ਅੱਜ ਹੀ ਇਹ ਕੋਈ ਹੱਲ ਦੇ ਦੇਣ, ਡਿਸੀਜਨ ਸਾਨੂੰ ਦੇ ਦੇਣ, ਕਿਉਂਕਿ ਜੇ ਪ੍ਰਬੰਧਕ ਚਾਹੇ, ਕਮੇਟੀਆਂ ਚਾਹੇ, ਮੈਨੇਜਮੈਂਟ ਚਾਹੇ, ਇਹ ਉਹਨਾਂ ਦੇ ਲਈ ਘੰਟੇ ਦੋ ਘੰਟਿਆਂ ਦਾ ਕੰਮ ਆ ਜੇ ਉਹ ਚਾਹਣ।
ਆਨਲਾਈਨ ਕਲਾਸਾਂ ਵੀ ਲਾਉਂਦੇ ਸੀ ਅੱਜ?
ਜਿਹੜੇ ਸਾਡੇ ਪ੍ਰੋਫੈਸਰ ਬਾਲਾ ਖੰਨਾ ਮੈਮ ਨੇ, ਉਹ ਸਾਡੀਆਂ ਆਨਲਾਈਨ ਕਲਾਸਿਸ ਵੀ ਲਗਾਉਂਦੇ ਸੀ ਘਰ ਜਾ ਕੇ।
ਰਾਤ ਨੂੰ ਗਿਆਰਾਂ ਗਿਆਰਾਂ ਵਜੇ,
ਅਸੀਂ ਇੱਥੋਂ ਵੀ ਲੈ ਕੇ ਜਾਂਦੇ ਸੀ, ਉੱਥੋਂ ਵੀ ਲੈ ਕੇ ਜਾਂਦੇ, ਘਰੇ ਜਾ ਕੇ ਵੀ ਲਾਉਂਦੇ ਸੀਗੇ ਗਿਆਰਾਂ ਵਜੇ ਤੱਕ।
ਗਿਆਰਾਂ ਵਜੇ ਤੱਕ।
ਮੈਮ ਨੂੰ ਜਦੋਂ ਮੈਮ ਨੂੰ ਨਹੀਂ ਕੋਈ ਪ੍ਰੋਬਲਮ ਹੈਗੀ ਮੋਗੇ ਤੋਂ ਇੱਥੇ ਅਪ ਡਾਊਨ ਕਰਨ ਦੀ, ਤੇ ਇਹਨਾਂ ਨੂੰ ਤਾਂ ਕੋਈ ਅਸੀਂ ਸਮਝਦੇ ਨਹੀਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਹੋਊਗੀ। ਖਰਚਾ ਮੈਮ ਕਰਦੇ ਨੇ ਆਪਦਾ ਪੈਟਰੋਲ ਦਾ, ਮੈਮ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਖੁਦ ਕਹਿੰਦੇ ਆ ਵੀ ਮੈਮ ਨੂੰ ਮੂਹਰੇ ਲੈ ਕੇ ਆਉਣ, ਵੀ ਮੈਮ ਸਭ ਦੱਸਣਗੇ, ਕਿਉਂਕਿ ਸਾਰੇ ਬੱਚੇ ਕਮਿਟਮੈਂਟ ਕਰਦੇ ਨੇ। ਜਦੋਂ ਸਾਡੇ ਮੈਮ ਸਾਡੇ ਕਮਿਟਮੈਂਟ ਕਰਦੇ ਆ, ਅਸੀਂ ਕਹਿੰਦੇ ਵੀ ਸਾਡੇ ਬਾਲਾ ਮੈਡਮ ਇੰਨੇ ਤੋਂ ਇੰਨੇ ਵੀ ਬਦਲਣ ਵਾਲੇ ਨਹੀਂ। ਜਿਹੜੀ ਗੱਲ ਉਹਨਾਂ ਨੇ ਜਿਹਦੇ ਮੂੰਹ ਤੇ ਕਹੀ ਆ, ਉਹ ਸੱਚ ਹੀ ਬੋਲਦੇ, ਕਿਉਂਕਿ ਉਹਨਾਂ ਨੇ ਸਾਨੂੰ ਵੀ ਦੱਸਿਆ ਜਿਹੜੀ ਗੱਲ ਸੱਚ, ਭਾਵੇਂ ਤੁਹਾਡੇ 'ਚ ਗਲਤੀ ਹੋਈ ਆ, ਤੁਸੀਂ ਸੱਚ ਕਹਿ ਕੇ ਸਾਨੂੰ ਦੱਸਣਾ ਆ ਵੀ ਗੱਲ ਕੋਈ ਨਹੀਂ ਲਗਾਉਣੀ, ਝੂਠ ਨਹੀਂ ਬੋਲਣਾ। ਅਸੀਂ ਕਿਵੇਂ ਕਹਿ ਦਈਏ ਵੀ ਸਾਡੇ ਬਾਲਾ ਮੈਮ ਗਲਤ ਨੇ? ਅਸੀਂ ਤੁਹਾਨੂੰ ਵੀ ਇਹੀ, ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਆ ਵੀ ਸਾਡੇ ਬਾਲਾ ਪ੍ਰੋਫੈਸਰ ਬਾਲਾ ਖੰਨਾ ਮੈਮ ਨੂੰ ਵਾਪਸ ਲਿਆਂਦਾ ਜਾਵੇ। ਸਾਡੀ ਇਹ ਬੇਨਤੀ ਮਨਜ਼ੂਰ ਕਰਨ।
ਹਾਂਜੀ ਪੁੱਤਰ ਜੀ, ਕੀ ਦਿੱਕਤ ਆਈ ਹੈ ਤੁਹਾਨੂੰ ਜਿਹੜਾ ਅੱਜ ਸੋਸ਼ਲ ਮੀਡੀਆ ਦੇ ਸਾਹਮਣੇ ਆਉਣਾ ਪਿਆ ਜੀ?
ਅਹ ਸਾਡੀ ਸਰ ਇਹੀ ਪ੍ਰੋਬਲਮ ਆ ਵੀ ਜਿਹੜੇ ਸਾਡੇ ਪ੍ਰੋਫੈਸਰ ਬਾਲਾ ਖੰਨਾ ਜੀ ਨੇ, ਉਹਨਾਂ ਦੀ ਉਹਨਾਂ ਨੇ ਟ੍ਰਾਂਸਫਰ ਕੀਤੀ ਹੈ। ਮਤਲਬ ਇਹਨਾਂ ਨੇ ਟ੍ਰਾਂਸਫਰ ਸਾਡੇ ਟੀਚਰ ਦੇ ਹੱਥ 'ਚ ਅਠਾਰਾਂ ਤਰੀਕ ਨੂੰ, ਮਤਲਬ ਸਾਡੇ ਟੀਚਰ ਦੇ ਹੱਥ 'ਚ ਦਿੰਦੇ ਨੇ, ਤੇ ਜਦ ਕਿ ਟ੍ਰਾਂਸਫਰ ਮੈਮ ਦੀ ਲੈਟਰ ਇਹਨਾਂ ਨੇ ਚੌਦਾਂ ਤਰੀਕ ਦੀ ਕੱਢੀ ਹੋਈ ਸੀਗੀ। ਤੇ ਅਸੀਂ ਇਹਨਾਂ ਨੂੰ ਇਹੀ ਮਤਲਬ ਸਾਨੂੰ ਇਹ ਸਾਨੂੰ ਮਤਲਬ ਵੀ ਉੱਨੀ ਤਰੀਕ ਨੂੰ ਪਤਾ ਲੱਗਦਾ ਆ ਵੀ ਸਾਡੇ ਬਾਲਾ ਮੈਮ ਦੀ ਇਹਨਾਂ ਨੇ ਟ੍ਰਾਂਸਫਰ ਕਰਤੀ ਆ। ਤੇ ਅਸੀਂ ਜਦੋਂ ਸਾਰੇ ਇਹਨਾਂ ਨੂੰ ਟੀਚਰਸ ਨੂੰ ਵੀ ਪੁੱਛਦੇ ਆ ਵੀ ਸਾਡੇ ਟੀਚਰ ਦੀ ਟ੍ਰਾਂਸਫਰ ਹੋ ਗਈ ਆ, ਉਹ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਹੈਗਾ। ਪਹਿਲਾਂ ਉਹਨਾਂ ਨੇ ਸਾਨੂੰ ਇਹ ਗੱਲ ਕੀਤੀ, ਅਸੀਂ ਇਹੀ ਗੱਲ ਰੱਖੀ ਵੀ ਅਸੀਂ ਇਹ ਲੈਕਚਰ ਨਹੀਂ ਲਾਣਾ, ਵੀ ਸਾਡਾ ਮਨ ਖਰਾਬ ਆ, ਵੀ ਅਸੀਂ ਜਦ ਸਾਡੇ ਪ੍ਰੋਫੈਸਰ ਬਾਲਾ ਮੈਮ ਨਹੀਂ ਆਉਂਦੇ ਹੈਗੇ। ਤੇ ਉਹ ਤੋਂ ਬਾਅਦ ਸਾਡੇ ਕੋਲ ਮਲਵਿੰਦਰ ਸਰ ਆਉਂਦੇ ਨੇ, ਪ੍ਰਿੰਸੀਪਲ ਸਰ ਆਉਂਦੇ ਨੇ ਕਲਾਸ ਦੇ ਵਿੱਚ। ਸਾਡੀ ਕਲਾਸ ਦੇ ਵਿੱਚ ਉਦੋਂ ਬੀਕਾਮ ਸੈਕਿੰਡ ਤੇ ਬੀਕਾਮ ਥਰਡ ਦੇ ਵਿਦਿਆਰਥੀਆਂ ਵਿਦਿਆਰਥਣਾਂ ਅਸੀਂ ਬੈਠੀਆਂ ਨੇ, ਤੇ ਉਦੋਂ ਵਿੱਚ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਮਤਲਬ ਵੀ ਅਸੀਂ ਪੁੱਛਿਆ, ਉਹ ਸਾਨੂੰ ਪੁੱਛਦੇ ਵੀ ਕੀ ਗੱਲ ਹੋਈ ਹੈ, ਵੀ ਅੱਜ ਤੁਸੀਂ ਸਾਰੇ ਮਾਸੂਮ ਕਿਉਂ ਬਣ ਕੇ ਕਿਉਂ ਬੈਠੇ ਹੋ? ਵੀ ਅਸੀਂ ਕਿਹਾ ਵੀ ਸਰ, ਸਾਡੇ ਬਾਲਾ ਖੰਨੇ ਮੈਮ ਦੀ ਟ੍ਰਾਂਸਫਰ ਹੋ ਗਈ। ਉਹ ਕਹਿੰਦੇ ਹਾਂਜੀ ਹੋ ਗਈ, ਹਾਈ ਅਥਾਰਟੀ ਵੱਲੋਂ ਟ੍ਰਾਂਸਫਰ ਕੀਤੀ ਗਈ ਹੈ। ਕਹਿੰਦੇ ਮੈਮ ਦੇ ਆਪਣੀ ਮਰਜ਼ੀ ਨਾਲ ਮੈਮ ਟ੍ਰਾਂਸਫਰ ਕਰਕੇ ਲੈ ਕੇ ਗਏ ਨੇ। ਚਲੋ ਉਹਨਾਂ ਨਾਲ ਸਾਰੀ ਗੱਲ ਹੁੰਦੀ ਆ, ਅਸੀਂ ਦੱਸਿਆ ਵੀ ਸਾਨੂੰ ਕਿਹੜੇ ਟੀਚਰਸ ਨਾਲ ਪ੍ਰੋਬਲਮ ਆਉਂਦੀਆਂ ਨੇ, ਵੀ ਅਸੀਂ ਉਹਨਾਂ ਦੀ ਵੀ ਉਹਨਾਂ ਕੋਲ ਐਪਲੀਕੇਸ਼ਨਸ ਲੈ ਕੇ ਜਾ ਚੁੱਕੇ ਆ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕੀਤਾ। ਸਗੋਂ ਜਿਹੜੇ ਸਾਡੇ ਵਧੀਆ ਟੀਚਰ ਸੀ, ਇਹਨਾਂ ਨੇ ਉਹਨਾਂ ਦੀ ਵੀ ਟ੍ਰਾਂਸਫਰ ਕਰਤੀ ਆ। ਤੇ ਉਹ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ, ਮਤਲਬ ਬਾਅਦ ਚ ਸਾਡੇ ਸਾਰੀ ਗੱਲ ਕਰਕੇ ਜਾਂਦੇ ਨੇ ਪ੍ਰਿੰਸੀਪਲ ਸਰ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਕੋਈ ਨਹੀਂ, ਅਸੀਂ ਤੁਹਾਡੇ ਨਾਲ ਮੀਟਿੰਗ ਬਹਿੰਦੀ ਆ, ਤੁਹਾਨੂੰ ਅਸੀਂ ਉਹਦਾ ਕੋਈ ਹੱਲ ਕਰਕੇ ਦੇ ਕੇ ਜਾਂਦੇ ਆ। ਇੰਨੀ ਕਹਿ ਕੇ ਗੱਲ ਅਸੀਂ ਉਹ ਚਲੇ ਗਏ ਕਲਾਸ ਤੋਂ। ਉਸ ਤੋਂ ਬਾਅਦ ਟੀਚਰਸ ਆਉਂਦੀਆਂ ਨੇ ਸਾਡੇ ਕਾਮਰਸ ਡਿਪਾਰਟਮੈਂਟ ਦੀਆਂ ਹੀ, ਸਾਡੇ ਕੋਲ ਗੱਲ ਇਹੀ ਕਹਿ ਕੇ ਗਈਆਂ ਨੇ ਵੀ ਟੀਚਰਸ ਵੀ ਹਾਂ ਵੀ ਬੱਚੇ ਮਤਲਬ ਵੀ ਬੱਚਿਆਂ ਨੇ ਮਤਲਬ ਵੀ ਜਿਹੜੇ ਸਾਡੇ ਬਾਲਾ ਮੈਮ ਨੇ ਵੀ ਉਹਨਾਂ ਦੀ ਟ੍ਰਾਂਸਫਰ ਮੈਮ ਨੇ ਆਪਣੀ ਮਰਜ਼ੀ ਨਾਲ ਕਰਾਈ ਹੈ, ਮੈਮ ਤਾਂ ਯੂਨੀਵਰਸਿਟੀ ਜਾਣਾ ਚਾਹੁੰਦੇ ਸੀਗੇ। ਤੇ ਟੀਚਰਸ ਨੇ ਸਾਨੂੰ ਇਹੀ ਗੱਲ ਰੱਖੀ ਦੋ ਵਜੇ ਤੱਕ। ਅਸੀਂ ਆਪਣੇ ਪੇਰੈਂਟਸ ਨੂੰ ਫੋਨ ਕਰਕੇ ਅਸੀਂ ਆਪ ਸੱਦਿਆ ਵੀ ਹਾਂਜੀ ਸਾਡੇ ਪੇਰੈਂਟਸ ਆਣਗੇ, ਕਿਉਂਕਿ ਸਾਨੂੰ ਪਤਾ ਸੀਗਾ ਵੀ ਇਹਨਾਂ ਨੇ ਵੀ ਕਿਉਂਕਿ ਸਾਨੂੰ ਸਾਡੇ ਬਾਲਾ ਮੈਮ ਦਾ ਪਤਾ ਸੀ ਵੀ ਬਾਲਾ ਮੈਮ ਸਾਡੇ ਝੂਠ ਨਹੀਂ ਬੋਲਦੇ ਹਨਾ, ਵੀ ਉਹਨਾਂ ਨੇ ਆਪ ਜਦੋਂ ਕਿਉਂਕਿ ਉਹਨਾਂ ਨੇ ਸਾਨੂੰ ਕਮਿਟਮੈਂਟ ਕੀਤੀ ਹੋਈ ਸੀਗੀ ਵੀ ਹਾਂ ਵੀ ਮੈਂ ਤੁਹਾਡਾ ਸਾਰਾ ਸਮੈਸਟਰ ਕਰਾ ਕੇ, ਕਿਉਂਕਿ ਅਸੀਂ ਜਦੋਂ ਸੈਕਿੰਡ ਈਅਰ ਦੇ ਵਿੱਚ ਐਡਮਿਸ਼ਨ ਲਿੱਤੀ ਸੀ, ਅਸੀਂ ਬਾਲਾ ਮੈਮ ਦੇ ਕਰਕੇ ਹੀ ਐਡਮਿਸ਼ਨ ਮੈਮ ਨੂੰ ਪੁੱਛ ਕੇ ਲਿੱਤੀ ਸੀ ਵੀ ਤੁਸੀਂ ਇੱਥੇ ਹੈਗੇ ਹੋ, ਅਸੀਂ ਫੇਰ ਐਡਮਿਸ਼ਨ ਕਰਾਵਾਂਗੇ। ਉਹ ਕਹਿੰਦੇ ਹਾਂਜੀ ਵੀ ਮਤਲਬ ਵੀ ਮੈਂ ਇੱਥੇ ਹੈਗੀ ਆ, ਵੀ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਆ। ਅਸੀਂ ਡੈਮ ਸ਼ੋਰ, ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਸਾਡੇ ਬਾਲਾ ਮੈਮ ਕਮਿਟਮੈਂਟ ਦੇ ਪੂਰੇ ਪੱਕੇ ਨੇ। ਨਾ ਸਾਡੇ ਬਾਲਾ ਮੈਮ ਨੇ ਸਾਨੂੰ ਕਦੇ ਝੂਠ ਬੋਲਣਾ ਸਿਖਾਇਆ, ਨਾ ਸਾਡੇ ਮੈਮ ਦੀ ਜਿਹੜੀ ਗੱਲ ਸਾਡੇ ਮੈਮ ਮੂੰਹੋਂ ਕੱਢਦੇ ਨੇ, ਉਹ ਜੇ ਉਹ ਨਹੀਂ ਪੁਗਾ ਸਕਦੇ ਉਹਨਾਂ ਨੇ ਸਾਨੂੰ ਪਹਿਲਾਂ ਜਵਾਬ ਦੇਣਾ, ਉਹ ਮੂੰਹੋਂ ਕੱਢਦੇ ਹੀ ਨਹੀਂ। ਤੇ ਉਹਨਾਂ ਨੇ ਸਾਨੂੰ ਕਮਿਟਮੈਂਟ ਕੀਤੀ ਸੀਗੀ। ਫਿਰ ਜਦੋਂ ਅਸੀਂ ਢਾਈ ਵਜੇ ਸਾਡੇ ਪੇਰੈਂਟਸ ਅਸੀਂ ਸੱਦਦੇ ਹਾਂ, ਪੇਰੈਂਟਸ ਸੱਦਦੇ ਹਾਂ, ਅਸੀਂ ਇਹੀ ਗੱਲ ਰੱਖੀ ਹੋਈ ਸੀ, Malwinder sir, principal sir, principal sir ਸਾਡੇ ਪੇਰ ਮੇਰੇ ਦਾਦੂ ਜੀ ਤੇ ਮਤਲਬ ਇੱਕ ਸਿਮਰਨ ਦੇ ਪਾਪਾ ਇਹ ਆਉਂਦੇ ਨੇ, ਇਹ ਮਤਲਬ ਇਹ ਸਾਡੇ ਕੋਲ ਆਉਂਦੇ ਨੇ, ਮਤਲਬ ਅਸੀਂ ਸੱਦਿਆ ਤਾਂ ਇਹਨਾਂ ਨੂੰ ਸੀਗਾ ਹਨਾ, ਤੇ ਸਾਨੂੰ ਪੁੱਛਦੇ ਵੀ ਉਹ ਸਾਡੇ ਕੋਲ ਅਸੀਂ ਕੁੜੀਆਂ ਇਕੱਠੀਆਂ ਹੋ ਗਏ, ਬਸ ਇਹਨਾਂ ਨੇ ਸਾਨੂੰ ਦੇਖ ਕੇ ਪ੍ਰਿੰਸੀਪਲ ਸਰ ਕਲੈਰੀਕਲ 'ਚ ਖੜੇ ਸਾਨੂੰ ਦੇਖ ਰਹੇ ਸੀਗੇ। ਉਦੋਂ ਬਾਅਦ ਅਸੀਂ ਇਹਨਾਂ ਨੂੰ ਭੇਜਤਾ ਵੀ ਸੀ ਨਹੀਂ ਵੀ ਤੁਸੀਂ ਹੋਰ ਲੈ ਕੇ ਆਓ, ਵੀ ਨਿਸ਼ਾਨ ਸਿੰਘ ਭੋਲਾ ਜੀ ਨੂੰ ਵੀ ਲੈ ਕੇ ਆਓ।
ਚਲੋ ਇਹ ਉਹਨਾਂ ਦੇ ਘਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਅਸੀਂ ਸਾਰੀ ਗੱਲ ਕਰਦੇ ਆ, ਚਲੋ ਸਾਨੂੰ ਦੇਖ ਕੇ ਪ੍ਰਿੰਸੀਪਲ ਸਰ ਆਫ ਕਾਲਜ ਦੇ ਵਿੱਚੋਂ ਚਲੇ ਜਾਂਦੇ ਨੇ। ਜਦੋਂ ਸਾਰੇ ਪੇਰੈਂਟਸ ਇਕੱਠੇ ਹੁੰਦੇ ਨੇ, ਅਸੀਂ ਇਹੀ ਗੱਲ ਰੱਖੀ ਸੀ ਵੀ ਪ੍ਰੋਫੈਸਰ ਬਾਲਾ ਖੰਨਾ ਮੈਮ ਨੂੰ ਕਾਲ ਕੀਤੀ ਜਾਵੇ ਸਰ ਦੇ ਫੋਨ ਤੋਂ, ਪ੍ਰਿੰਸੀਪਲ ਸਰ ਦੇ ਫੋਨ ਤੋਂ, ਵੀ ਸਪੀਕਰ ਤੇ ਗੱਲ ਕਰਕੇ ਰੱਖੀ ਜਾਵੇ ਵੀ ਜੇ ਮੈਡਮ ਆਪਦੀ ਮਰਜ਼ੀ ਨਾਲ ਗਏ ਆ, ਸਾਰੇ ਬੱਚੇ ਪਿੱਛੇ ਹਟਣ ਨੂੰ ਤਿਆਰ ਨੇ, ਕੋਈ ਵੀ ਬੱਚਾ ਕਿਸੇ ਵੀ ਗੱਲ ਦਾ ਐਕਸ਼ਨ ਨਹੀਂ ਚੱਕੂਗਾ। ਪਰ ਇਹਨਾਂ ਨੇ ਸਾਨੂੰ ਗੱਲ ਦੇ ਵਿੱਚ ਮਤਲਬ ਵੀ ਪਾਈ ਗਏ ਪਾਈ ਗਏ ਹਨਾ। ਫਿਰ ਹਾਰ ਕੇ ਕੀਤਾ ਬਾਲਾ ਖੰਨਾ ਮੈਮ ਨੂੰ ਤੇ ਉਹਨਾਂ ਨੇ ਫਿਰ ਜਦੋਂ ਇਹ ਗੱਲ ਸਾਰੀ ਗੱਲ ਉਹਨਾਂ ਨਾਲ ਕਲੀਅਰ ਹੁੰਦੀ ਆ ਵੀ ਹਾਂਜੀ ਵੀ ਇਹ ਗੱਲ ਮੈਂ ਆਪਦੀ ਮਰਜ਼ੀ ਨਹੀਂ ਨਹੀਂ ਗਈ ਹੈਗੀ, ਵੀ ਮੇਰੀ ਉੱਪਰੋਂ ਹੀ ਇਹਨਾਂ ਨੇ ਬਦਲੀ ਕਰਵਾਈ ਆ ਹਨਾ। ਤੇ ਜਦੋਂ ਸਾਰੀ ਗੱਲ ਉਦੋਂ ਗੱਲ ਸਾਰੀ ਗੱਲ ਹੋ ਗਈ ਸੀ, ਉਦੋਂ ਇਹ ਮੈਮ ਸਾਰੀਆਂ ਜਿਹੜੀ ਇਹਨਾਂ ਨੇ ਸਾਨੂੰ ਗੱਲ ਕਹੀ ਸੀ, ਇਹ ਸਾਰੀਆਂ ਗੱਲਾਂ ਝੂਠੀਆਂ ਨਿਕਲ ਗਈਆਂ। ਅਸੀਂ ਉਦੋਂ ਸਾਰੇ ਬੈਠੇ ਆ ਵੀ ਜਦ ਤੱਕ ਮਲਵਿੰਦਰ ਸਰ ਨਹੀਂ ਆਂਦੇ, ਅਸੀਂ ਇੱਥੇ ਬੈਠੇ ਆ ਜਦ ਤੱਕ ਸਾਡੇ ਮਤਲਬ ਵੀ ਸਰ ਤੁਸੀਂ ਨਹੀਂ ਲੈ ਕੇ ਆਉਂਦੇ। ਇਹਨਾਂ ਨੇ ਉਸ ਦਿਨ ਸਾਨੂੰ ਹੱਲ ਨਹੀਂ ਕੀਤਾ। ਇਹਨਾਂ ਨੇ ਅਸੀਂ ਐਪਲੀਕੇਸ਼ਨ ਵੀ ਦਿੱਤੀ ਆ ਲਿਖ ਕੇ ਵੀ ਸਾਡੀ ਉਹ ਐਪਲੀਕੇਸ਼ਨ ਦੇ ਵਿੱਚ ਸਾਰੀ ਪ੍ਰਬੰਧਕ committee plus Malwinder sir plus ਸਾਡੇ ਬਾਲਾ ਖੰਨਾ ਮੈਮ ਇਹ ਮੌਜੂਦਗੀ ਮੌਜੂਦਾ ਹੋਣ, ਜਿਹੜੀ ਤੁਸੀਂ ਸਾਨੂੰ ਮੀਟਿੰਗ ਦਿੱਤੀ ਆ, ਮਤਲਬ ਇੱਕੀ ਤਰੀਕ ਨੂੰ ਸਾਨੂੰ ਸੱਦਿਆ, ਉਹਦੇ ਵਿੱਚ ਜਦੋਂ ਅਸੀਂ ਬਹਿੰਦੇ ਆ, ਸੱਦ ਅਗਲੇ ਦਿਨ ਆਉਂਦੇ ਆ, ਅਸੀਂ ਚਲੋ ਚੁੱਪ ਕਰਕੇ ਆਪਦੇ ਘਰਦਿਆਂ ਦੀ ਮੰਨ ਕੇ ਅਸੀਂ ਚਲੇ ਜਾਂਦੇ ਆ ਘਰੇ। ਤੇ ਜਦੋਂ ਅਸੀਂ ਇੱਕੀ ਤਰੀਕ ਨੂੰ ਆਉਂਦੇ ਆ, ਸਾਰੀ ਕਮੇਟੀ ਵੀ ਆਉਂਦੀ ਆ, ਪ੍ਰਧਾਨ ਸਾਹਿਬ ਵੀ ਆਉਂਦੇ ਨੇ, ਸਾਰੇ ਆਉਂਦੇ ਨੇ। ਉਸ ਦਿਨ ਇਹਨਾਂ ਨੇ ਸਾਰੀ ਗੱਲਾਂ ਸਾਨੂੰ ਇਹੀ ਗੱਲ, ਚਲੋ ਸਾਰੀ ਗੱਲ ਉਦੋਂ ਨਿਕਲ ਆਉਂਦੀ ਆ। ਤੁਸੀਂ ਉਹ ਜਦੋਂ ਇੰਟਰਵਿਊ ਸਰਾਂ ਦੀ ਵੀ ਲਓਗੇ, ਪ੍ਰਬੰਧ ਪ੍ਰਧਾਨ ਸਾਹਿਬ ਦੀ ਵੀ ਲਓਗੇ, ਸਾਡੇ ਪੇਰੈਂਟਸ ਦੀ ਵੀ ਲਓਗੇ, ਸਾਨੂੰ ਉਹਦੇ ਵਿੱਚ ਸਭ ਪਤਾ ਲੱਗ ਜੂਗਾ ਵੀ ਗੱਲ ਕੀ ਨਿਕਲੀ ਆ, ਕਨਕਲੂਜਨ ਕੀ ਨਿਕਲਿਆ। ਸਾਡੇ ਬਾਲਾ ਮੈਮ ਸੱਚੇ ਸੀ, ਸਾਡੇ ਅਸੀਂ ਇਹ ਬਾਲਾ ਮੈਡਮ ਨੂੰ ਨਹੀਂ ਸੱਦ ਰਹੇ ਸੀਗੇ। ਬਾਲਾ ਮੈਮ ਸਾਡੇ ਪੇਰੈਂਟਸ ਨੇ ਫੋਨ ਕੀਤੇ ਤੇ ਬਾਲਾ ਮੈਮ ਸਾਡੀ ਇੱਕ ਕਾਲ ਤੇ ਕਰੇ ਹੋਏ ਤੇ ਆਏ, ਕਿਉਂਕਿ ਬਾਲਾ ਮੈਮ ਸੱਚੇ ਸੀ, ਬਾਲਾ ਮੈਮ ਤਾਂ ਆਏ ਨੇ। ਨਹੀਂ ਬਾਲਾ ਮੈਮ ਨੂੰ ਜੇ ਇਹ ਝੂਠੇ ਸੀ, ਨਹੀਂ ਇਹ ਇੱਕ ਵਾਰ ਫੋਨ ਕਰਕੇ ਇਹ ਫੋਨ ਕਰਕੇ ਸੱਦ ਲੈਂਦੇ ਬਾਲਾ ਮੈਮ ਨੂੰ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੇ ਚ ਕਾਨ ਆ ਹਨਾ। ਤੇ ਨਹੀਂ ਇਹਨਾਂ ਨੇ ਬਾਲਾ ਮੈਮ ਨੂੰ ਫੋਨ ਕੀਤਾ। ਫਿਰ ਉਹ ਤੋਂ ਬਾਅਦ ਇਹਨਾਂ ਨੇ ਸਾਡੀ ਇੰਨੀ ਗੱਲ ਕਰਨ ਤੋਂ ਬਾਅਦ ਬਾਲਾ ਮੈਮ ਆਉਂਦੇ ਆ, ਸਾਰੀ ਗੱਲ ਨਿਕਲਦੀ ਆ। ਇਹਨਾਂ ਨੇ ਸਾਨੂੰ ਕਹਿਤਾ ਵੀ ਹਾਂ, ਸਾਨੂੰ ਭਰੋਸਾ ਦਿਵਾਇਆ ਵੀ ਹਾਂ ਅਸੀਂ ਤੁਹਾਡੇ ਬਾਲਾ ਮੈਮ ਲੈ ਕੇ ਆਉਣਗੇ। ਅੱਜ ਦੀ ਤਰੀਕ ਦਿੰਦੇ ਆ ਬੁੱਧਵਾਰ ਦੀ, ਤੇ ਅੱਜ ਸਾਨੂੰ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਦਸ ਵਜੇ ਦੇ ਪੇਰੈਂਟਸ ਬੈਠੇ ਨੇ, ਸਾਨੂੰ ਕੋਈ ਕੋਈ ਨਹੀਂ ਆਇਆ। ਸਰ ਆਏ ਨੇ, ਇਹਨਾਂ ਨੇ ਦੇਖੋ ਜਿਹੜੇ ਹੁਣ ਜਿਹੜੇ ਨਵੇਂ ਪ੍ਰਿੰਸੀਪਲ ਆਏ ਨੇ, ਸਾਡੇ ਪਹਿਲਾਂ ਪ੍ਰਿੰਸੀਪਲ ਇਹ ਹੁੰਦੇ ਸੀਗੇ, ਪਰ ਇਹਨਾਂ ਦੀ ਚੇਂਜ ਕਰਤੀ ਸੀ ਬਦਲੀ। ਉਦੋਂ ਮਲਵਿੰਦਰ ਸਰ ਆਏ ਸੀ, ਉਹ ਮਲਵਿੰਦਰ ਸਰ ਪ੍ਰਿੰਸੀਪਲ ਨਹੀਂ ਸੀਗੇ, ਉਹਨਾਂ ਨੂੰ ਸਿਰਫ ਇਹਨਾਂ ਨੇ ਇੰਚਾਰਜਸ਼ਿਪ ਦਿੱਤੀ ਹੋਈ ਸੀ ਕਾਲਜ ਦੀ, ਤੇ ਉਹਨਾਂ ਦਾ ਤਾਂ ਫਿਰ ਕੋਈ ਹੱਕ ਨਹੀਂ ਬਣਦਾ ਸੀ ਵੀ ਉਹ ਸਾਡੇ ਪ੍ਰਿੰਸੀਪਲ ਸਾਡੇ ਬਾਲਾ ਮੈਮ ਨੂੰ ਕਰ ਦੇਣ। ਤੇ ਇਹਨਾਂ ਨੇ ਇੱਕ ਦਿਨਾਂ ਦੇ ਇੱਕ ਮਿੰਟਾਂ ਦੇ ਵਿੱਚ ਇਹਨਾਂ ਨੇ ਪ੍ਰਿੰਸੀਪਲ ਸਰ ਦੀ ਬਦਲੀ ਆਹ ਕਾਲਜ ਦੇ ਵਿੱਚ ਕਰਤੀ। ਵੀ ਗੱਲ ਸਾਰੀ ਇਹਨਾਂ ਤੇ ਆਉਂਦੀ ਹੈ ਤੇ ਨਵੇਂ ਪ੍ਰਿੰਸੀਪਲ ਸੱਦਾਂਗੇ ਤੇ ਉਹਨਾਂ ਕੋਲ ਕੀ ਗੱਲ ਹੋਊਗੀ? ਗੱਲ ਤਾਂ ਇਹਨਾਂ ਨੇ ਚਾਲ ਖੇਡੀ ਆ ਸਾਡੇ ਨਾਲ। ਅਸੀਂ ਉੱਪਰ ਹਾਈ ਅਥਾਰਟੀ ਤੱਕ ਵੀ ਇਹਨਾਂ ਨੇ ਸਾਨੂੰ ਫੋਨ ਕੀਤੇ, ਉਹ ਸਾਨੂੰ ਅੱਗੇ ਦੇ ਅੱਗੇ ਟਾਈਮ ਪਾਈ ਜਾਂਦੀ ਆ। ਸਾਡੇ ਬੱਚਿਆਂ ਦੀ ਸਟੱਡੀ ਨਹੀਂ ਖਰਾਬ ਹੋ ਰਹੀ? ਬੀਕਾਮ ਦੀ ਸਟੱਡੀ ਆ ਸਾਡੀ, ਨਵੰਬਰ ਚ ਦਸੰਬਰ ਚ ਸਾਡੀ ਡੇਟ ਸ਼ੀਟ ਆਣੀ ਆ, ਪੇਪਰ ਸ਼ੁਰੂ ਨੇ। ਸਾਡੀ ਜ਼ਿੰਮੇਵਾਰ ਕੌਣ ਚੱਕੂਗਾ? ਜਾਂ ਤਾਂ ਹੋਵੇ ਵੀ ਅਸੀਂ ਗਲਤ ਮੰਗ ਰੱਖੀ ਆ ਵੀ ਸਾਨੂੰ ਬਾਲਾ ਖੰਨਾ ਮੈਡਮ ਚਾਹੀਦੇ ਨੇ। ਇਹ ਸਾਡੀ ਗਲਤ ਮੰਗ ਆ ਵੀ ਵਧੀਆ ਟੀਚਰ ਸੀ? ਸਾਨੂੰ ਕਹਿੰਦੇ ਆ ਸਗੋਂ ਵੀ ਹਾਂ, ਇਦੋਂ ਵੱਧ ਕੁਆਲੀਫਾਈਡ ਟੀਚਰ ਕਰਕੇ ਦੇ ਕੇ ਦਿਖਾਵਾਂਗੇ। ਸਾਡੇ ਮੈਮ ਦੀ ਪੱਚੀ ਸਾਲ ਦੀ ਐਕਸਪੀਰੀਅੰਸ ਆ। ਸਾਨੂੰ ਦੱਸੋ ਵੀ ਸਾਡੇ ਬਾਲਾ ਮੈਡਮ ਕਿੱਥੇ ਗਲਤ ਨੇ? ਜਿਹੜੇ ਟੀਚਰ ਸਾਨੂੰ ਮੈਡਮ ਸਾਡੇ ਚਾਰ ਚਾਰ ਲੈਕਚਰ ਲਾਉਂਦੇ ਸੀ, ਸਾਰੇ ਸਬਜੈਕਟ ਸਾਡੇ ਬਾਲਾ ਮੈਮ ਕਵਰ ਅਪ ਕਰਾਉਂਦੇ ਸੀ। ਉਹਨਾਂ ਨੂੰ ਕੀ ਹੈਡੇਕ ਲਿੱਤੀ ਸੀ ਉਹਨਾਂ ਨੇ ਵੀ ਹਾਂ ਵੀ ਉਹ ਸਾਡੇ ਬੱਚਿਆਂ ਨੂੰ, ਜੇ ਸਾਨੂੰ ਉਹ ਚਾਹੁੰਦੇ ਨੇ ਵੀ ਸਾਡੀ ਉਹਨਾਂ ਨੇ ਕਮਿਟਮੈਂਟ ਕੀਤੀ ਆ। ਜਦ ਦੇ ਇਹਨਾਂ ਨੇ ਅੱਠ ਅੱਠ ਬੱਚੇ ਨੇ, ਅੱਠ ਬੱਚਿਆਂ ਤੋਂ ਇਹ ਦਸ ਬੱਚੇ ਨਹੀਂ ਕਰ ਸਕੇ ਕਮੇਟੀ ਵਾਲੇ। ਸਾਡੇ ਬਾਲਾ ਮੈਡਮ ਨੇ ਪੈਂਤੀ ਤੇ ਸੈਂਤੀ ਜਵਾਕ ਕਰਤੇ। ਬਾਲਾ ਮੈਡਮ ਦੇ ਸਿਰ ਦੇ ਉੱਤੋਂ ਹੋਏ ਨੇ ਇਹ ਬੱਚੇ। ਪਿੰਡਾਂ ਪਿੰਡਾਂ 'ਚ ਜਾ ਕੇ ਬਾਲਾ ਮੈਡਮ ਦੇ ਕਹਿਣ ਤੇ ਬੀਕਾਮ ਫਸਟ ਵਾਲੇ ਜਿਹੜੇ ਬੱਚੇ ਲੱਗੇ ਨੇ, ਉਹ ਬਾਲਾ ਮੈਮ ਦੇ ਕਮਿਟਮੈਂਟ ਕਰਕੇ ਲੈ ਕੇ ਆਏ ਨੇ ਵੀ ਮੈਂ ਜ਼ਿੰਮੇਵਾਰੀ ਚੱਕਦੀ ਹਾਂ, ਬੱਚਿਆਂ ਨੂੰ ਮੈਂ ਪੜ੍ਹਾਉਂਗੀ ਬਣਾਉਂਗੀ। ਤੇ ਉਦੋਂ ਹੁਣ ਕਿੱਥੇ ਗਈ ਕਮਿਟਮੈਂਟ? ਜਾਂ ਤਾਂ ਇਹ ਬਾਲਾ ਮੈਡਮ ਜਿਹਨਾਂ ਨੇ ਭੇਜਣਾ ਸੀ, ਜਾਂ ਤਾਂ ਪਿੰਡਾਂ 'ਚ ਨਾ ਤੋਰਦੇ, ਜੇ ਇਹਨਾਂ ਨੇ ਇਹੀ ਗੱਲ ਰੱਖਣੀ ਸੀਗੀ। ਤੇ ਸਾਨੂੰ ਇਹ ਅਸੀਂ ਤਾਂ ਆ- ਆਖਰ ਤੇ ਇਹੀ ਮੰਗ ਰੱਖਦੇ ਆ ਵੀ ਸਾਨੂੰ ਸਾਡੇ ਬਾਲਾ ਮੈਮ ਚਾਹੀਦੇ ਨੇ। ਇਹ ਸਾਰੀ ਕਮੇਟੀ ਜਿਵੇਂ ਵੀ ਜਿਵੇਂ ਵੀ ਚੱਲ ਰਹੀ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਬਾਕੀ ਟੀਚਰਾਂ ਨਾਲ ਕੋਈ ਪ੍ਰੋਬਲਮ ਨਹੀਂ। ਸਾਰੀਆਂ ਟੀਚਰਸ ਕੁਆਲੀਫਾਈਡ ਨੇ, ਸਾਨੂੰ ਸਿਰ ਮੱਥੇ ਨੇ, ਸਾਰੀਆਂ ਟੀਚਰਸ ਰਿਸਪੈਕਟ ਆ, ਪਰ ਸਾਡੀ ਮੰਗ ਬਾਲਾ ਮੈਮ ਦੀ ਹੋਈ, ਅਸੀਂ ਬਾਲਾ ਮੈਮ ਕੋਲੋਂ ਹੀ ਪੜ੍ਹਨਾ ਵਾ। ਤੇ ਜੇ ਇਹ ਬਾਕੀ ਟੀਚਰਸ ਨੂੰ ਜਿਹੜੇ ਹੁਣ ਇਹਨਾਂ ਨੇ ਕਿੱਥੋਂ ਬੁਢਲਾਡੇ ਤੋਂ ਬੁਢਲਾਡੇ ਤੋਂ ਟੀਚਰ ਸਾਡੇ ਬਾਲਾ ਮੈਮ ਦੀ ਥਾਂ ਤੇ ਇਹਨਾਂ ਨੇ ਕੀਤੇ ਨੇ, ਤੇ ਉਹਨਾਂ ਦੀ ਇਹਨਾਂ ਨੇ ਉਹਨਾਂ ਨੂੰ ਕਿਹੜਾ ਦੋ ਮਹੀਨੇ ਪਹਿਲਾਂ ਨੋਟਿਸ ਦਿੱਤਾ ਸੀਗਾ?
ਬੁਢਲਾਡੇ।
ਉਹਨਾਂ ਦੀ ਵੀ ਇਹਨਾਂ ਨੇ ਮੇ- ਦਿਨਾਂ ਦੇ ਵਿੱਚ ਹੀ ਬਦਲੀ ਕੀਤੀ ਹੈ, ਜਾਂ ਤਾਂ ਇੱਕ ਦਿਨ ਚ ਕੀਤੀ ਹੈ ਜਾਂ ਦੋ ਦਿਨਾਂ ਦੇ ਵਿੱਚ ਕੀਤੀ ਹੈ, ਕੀਤੀ ਤਾਂ ਹੈ ਇਹਨਾਂ ਨੇ। ਅੱਜ ਸਾਡੇ ਕੱਲ ਮੈਡਮ ਇੱਥੇ ਆਏ ਸੀਗੇ, ਕੱਲ ਇਹਨਾਂ ਦੀ ਮੈਡਮ ਨੇ ਟ੍ਰਾਂਸਫਰ ਕਰਤੀ ਉਹ ਮੈਮ ਦੀ, ਤੇ ਸਾਡੇ ਮੈਡਮ ਦੀ ਟ੍ਰਾਂਸਫਰ ਨਹੀਂ ਹੋ ਸਕਦੀ ਕਿਉਂਕਿ ਇੰਨੇ ਬੱਚੇ ਖੜੇ ਨੇ ਤਾਂ ਕਰਕੇ ਨਹੀਂ ਮੈਡਮ ਦੀ ਟ੍ਰਾਂਸਫਰ ਕਰ ਰਹੇ? ਮੈਡਮ ਚੰਗੇ ਨੇ ਤਾਂ ਕਰਕੇ ਨਹੀਂ ਟ੍ਰਾਂਸਫਰ ਕਰ ਰਹੇ? ਇਹ ਕਿਹੜੀ ਗੱਲੋਂ ਨਹੀਂ ਟ੍ਰਾਂਸਫਰ ਕਰ ਰਹੇ? ਸਾਨੂੰ ਉਹਦਾ ਵੀ ਜਵਾਬ ਦੇਣ। ਹੁਣ ਕਮੇਟੀਆਂ ਤੇ ਪ੍ਰਿੰਸੀਪਲ ਸਰ ਕਿਉਂ ਪਿੱਛੇ ਲੁਕਦੇ ਫਿਰਦੇ ਨੇ? ਸਾਡੇ ਮੂਹਰੇ ਆ ਕੇ ਗੱਲ ਕਰਨ। ਇਹੀ ਸਾਡੀ ਮੰਗ ਆ ਕਿ ਵੀ ਸਾਡੇ ਸਾਰੇ ਬੱਚਿਆਂ ਵੱਲੋਂ ਵੀ ਸਾਡੀ ਬਾਲਾ ਮੈਮ ਹੀ ਸਾਡੇ ਆਉਣੇ ਚਾਹੀਦੇ ਆ।
ਸਾਰੇ ਬੱਚੇ ਬੋਲਣ। ਮੰਗ ਬਾਲਾ ਮੈਡਮ ਦੀ
ਉੱਪਰ ਦੀ ਸਾਨੂੰ ਕਹਿੰਦੇ ਆ ਜਾਂਦੀਆਂ ਨੇ ਜਾਣ ਦੇ, ਕੁੜੀਆਂ ਨਾਲ ਗੱਲ ਕਰਨ ਦੀ ਆ। ਉੱਪਰ ਦੀ ਮਲਵਿੰਦਰ ਸਰ ਸਾਨੂੰ ਸਾਡੇ ਤੀਆਂ ਦਾ ਫੰਕਸ਼ਨ ਹੁੰਦਾ, ਤੀਆਂ ਦਾ ਨਹੀਂ, ਫੇਅਰਵੈਲ ਦਾ ਫੰਕਸ਼ਨ ਹੁੰਦਾ, ਫੇਅਰਵੈਲ ਵਾਲੇ ਫੰਕਸ਼ਨ ਵਾਲੇ ਦਿਨ ਸਾਨੂੰ ਪ੍ਰਿੰਸੀਪਲ ਸਰ ਸਟੇਜ ਤੇ ਚੜ੍ਹ ਕੇ ਆਰਕੈਸਟਰਾ ਦਾ ਨਾਂ ਦੇ ਕੇ ਜਾਂਦੇ ਨੇ।
ਤੀਆਂ ਦਾ।
ਕਿਹੜੀ ਗੱਲ ਦਾ ਆਰਕੈਸਟਰਾ ਦਾ ਨਾਂ ਦੇ ਕੇ ਜਾਂਦੇ ਨੇ? ਲੱਚਰਪੁਣਾ ਦਾ ਕਹਿ- ਨਾਂ ਦੱਸਦੇ। ਕਿਹੜਾ ਫੰਕਸ਼ਨ ਜਿਹੜਾ ਬਿਨਾਂ ਨੱਚਣ ਟੱਪਣ ਤੋਂ ਨਹੀਂ ਹੁੰਦਾ? ਸਾਨੂੰ ਉਹਦਾ ਵੀ ਜਵਾਬ ਸਾਨੂੰ ਇਹਦੇ ਤੇ ਦੇ ਦੇਣ। ਹੁਣ ਸਾਡੇ ਮੂਹਰੇ ਆ ਕੇ ਗੱਲ ਕਰਨ ਜੇ ਅਸੀਂ ਝੂਠੇ ਆ। ਸਾਡੇ ਮਲਵਿੰਦਰ ਸਰ, ਪ੍ਰਿੰਸੀਪਲ ਮਲਵਿੰਦਰ ਸਰ ਨੇ ਇਹ ਗੱਲ ਕਹੀ ਸੀਗੀ ਸਟੇਜ ਤੇ ਚੜ੍ਹ ਕੇ।
ਕਿਹਨੇ ਕਿਹਾ ਸੀ ਤੁਹਾਨੂੰ?
ਉਦੋਂ ਕਿੱਥੇ ਗਏ ਸੀ? ਉਦੋਂ ਆਹ ਕੁੜੀਆਂ ਨਹੀਂ ਦੀਆਂ, ਉਦੋਂ ਇਹ ਕਿਸੇ ਦੀਆਂ ਮਾਵਾਂ ਭੈਣਾਂ ਨਹੀਂ, ਉਹਨਾਂ ਦੀ ਕੋਈ ਪ੍ਰੀਤੀ ਨਹੀਂ ਹੈਗੀ ਜੇ ਉਹਨਾਂ ਨੇ ਇਹ ਵਰਡ ਯੂਜ਼ ਕੀਤਾ। ਸਾਡੇ ਬਾਲਾ ਮੈਮ ਹਰ ਇੱਕ ਗੱਲ ਮੂਹਰੇ ਹੋ ਕੇ ਕਰਦੇ ਸੀ, ਸਾਡਾ ਮੂਹਰੇ ਹੋ ਕੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਮੂਹਰੇ ਕਰਦਾ ਸੀਗਾ। ਉਹਨਾਂ ਦੀ ਜੈਲਸੀ ਹੋ ਗਈ, ਉਹਨਾਂ ਕਰਕੇ ਇਹਨਾਂ ਨੇ ਮੈਡਮ ਨੂੰ ਕੱਢ ਦਿੱਤਾ। ਮੈਂ ਇਹਨਾਂ ਦਾ ਮੈਮ ਨੇ ਕਮਿਟਮੈਂਟ ਲਿੱਤੀ ਸੀਗੀ, ਜਿਹੜੇ ਹੁਣ ਸਾਡੇ ਸੀਨੀਅਰ ਸੀਗੇ, ਵੀ ਤੁਹਾਡੇ ਮੂਹਰੇ ਅਸੀਂ ਨੌਂ ਪਰਸੈਂਟ ਨੌਂ ਵਾਲੀ ਲਾਈਨ ਤੇ ਮੈਂ ਤੁਹਾਡੇ ਨੰਬਰ ਲਿਆ ਕੇ ਦਿਖਾਊਂ। ਰਿਜ਼ਲਟ ਕਢਾ ਲੈਣ। ਜਿਹੜੇ ਸਾਡੇ ਹੁਣ ਸੀਨੀਅਰ ਬੱਚੇ ਗਏ ਨੇ, ਉਹਨਾਂ ਦੇ ਨੱਬੇ ਤੋਂ ਪਲੱਸ ਸਾਰੇ ਰਿਜ਼ਲਟ ਆਏ ਨੇ ਨੰਬਰ ਮੈਡਮ ਦੇ ਸਬਜੈਕਟਾਂ ਦੇ ਵਿੱਚ। ਇਹ ਮੈਡਮ ਨੇ ਗਲਤੀ ਕਰਤੀ? ਮੈਡਮ ਸਾਰਿਆਂ ਦੀ ਰਿਸਪੈਕਟ ਕਰਦੀ ਸੀ, ਮੈਡਮ ਨੇ ਉਹ ਗਲਤੀ ਕਰਤੀ। ਮੈਡਮ ਬੱਚਿਆਂ ਨੂੰ ਪੜ੍ਹਾਉਂਦੇ ਸੀ, ਮੈਡਮ ਨੇ ਉਹ ਗਲਤੀ ਕਰਤੀ। ਮੈਡਮ ਸਾਰੇ ਬੱਚਿਆਂ ਦੀ, ਮਤਲਬ ਸਾਰੇ ਟੀਚਰਾਂ ਦੀ ਸਭ ਰਿਸਪੌਂਸਿਬਿਲਟੀ ਚੱਕ ਕੇ ਆਪਦਾ ਕਮਰਸ ਡਿਪਾਰਟਮੈਂਟ ਉੱਚਾ ਚੱਕਦੇ ਸੀ, ਕਿ ਉਹ ਗਲਤੀ ਕਰਤੀ।
ਤੇ ਉਹ ਗਲਤੀ ਕਰਤੀ ਮੈਡਮ ਨੇ। ਸਾਨੂੰ ਇੱਕ ਗਲਤੀ ਮੈਡਮ ਦੇ ਮੂਹਰੇ ਕਰ ਦੋ, ਜੇ ਅਸੀਂ ਝੂਠੇ ਆ, ਅਸੀਂ ਗਲਤ ਆ, ਸਾਡੇ ਵੱਲ ਇੱਕ ਗਲਤੀ ਵੀ ਨਿਕਲਦੀ ਆ, ਜੁੱਤੀ ਉਹਦੀ ਸਿਰ ਸਾਡਾ ਸਾਰਿਆਂ ਦਾ।
ਮੈਡਮ।
ਸਾਨੂੰ ਇੰਨੀ ਗੱਲ ਦੱਸ ਦੇਣ ਜੇ ਸਾਡੀ ਅਸੀਂ ਗਲਤ ਆ। ਅਸੀਂ ਜਿਹੜੀ ਗੱਲ ਮੂੰਹ ਤੇ ਕੀਤੀ ਆ, ਅਸੀਂ ਮੂੰਹ ਤੇ ਕਹਿੰਦੇ, ਜਿਹੜੀ ਗੱਲ ਅਸੀਂ ਕਹੀ ਆ ਕਹੀ ਆ, ਅਸੀਂ ਕੋਈ ਗੱਲ ਮੁੱਕਰਦੇ ਨਹੀਂ। ਬਸ ਸਾਡੀ ਆਖਰ ਤੇ ਇਹੀ ਮੰਗ ਆ ਵੀ ਸਾਡੇ ਬਾਲਾ ਮੈਡਮ ਸਾਨੂੰ ਵਾਪਸ ਕਰ ਦੇਣ।